ਸਿਰਫ ਹੀ 1200-1500 ਰੁਪਏ ਦੇ ਵਿੱਚ। ਪਰ ਇਹ ਲੱਗਣ ਤੋਂ ਬਾਅਦ ਮੈਂ ਪਤਾ ਕੀਤਾ ਵੀ ਪਸ਼ੂਆਂ ਦਾ ਦੁੱਧ ਵੇਖਿਓ ਵੱਧਦਾ, ਤੁਸੀਂ ਫੈਟ ਵੇਖਿਓ ਵੱਧਦੀ, ਤੁਸੀਂ ਖਰਚਾ ਤਾਂ ਆਪਣਾ ਪੂਰਾ ਹੋ ਹੀ ਜਾਣਾ, ਪਸ਼ੂਆਂ ਦੀ ਜਾਨ ਤਾਂ ਸੌਖੀ ਹੋਈ ਆ। ਮਿੱਤਰੋ, ਆਪਾਂ ਨਾ ਗਰਮੀਆਂ ਆਉਣ ਨਹੀਂ ਦਿੰਦੇ ਤੇ ਆਪਣੀਆਂ ਪਲੈਨਿੰਗਾਂ ਪਹਿਲਾਂ ਹੀ ਬਣੀਆਂ ਪਈਆਂ ਹੁੰਦੀਆਂ ਵੀ ਆਪਾਂ ਗਰਮੀ 'ਚ ਫਲਾਨੇ ਥਾਂ ਸ਼ਿਮਲੇ ਚੱਲਾਂਗੇ, ਪਹਾੜਾਂ 'ਚ ਚੱਲਾਂਗੇ, ਕੁੱਲੂ ਚੱਲਾਂਗੇ, ਮਨਾਲੀ ਚੱਲਾਂਗੇ, ਹਨਾ। ਤੇ ਆਪਾਂ ਜਾ ਵੀ ਵੜਦੇ ਆ ਯਾਰ, ਆਪਾਂ ਬਹੁਤ ਥਾਵਾਂ ਤੇ ਘੁੰਮਦੇ ਫਿਰਦੇ ਆ ਗਰਮੀ 'ਚ, ਆਪਾਂ ਠੰਡੇ ਥਾਂ ਤੇ ਜਾ ਵੜਦੇ ਆ, ਹਨਾ। ਪਰ ਯਾਰ ਜਿਹੜੇ ਆਪਣੇ ਘਰੇ ਪਸ਼ੂ ਬੰਨੇ ਹੋਏ ਆ, ਉਹਨਾਂ ਦਾ ਵੀ ਜੀਅ ਕਰਦਾ ਹੋਊ ਯਾਰ ਵੀ ਸਾਨੂੰ ਵੀ ਗਰਮੀ ਲੱਗਦੀ ਆ, ਅਸੀਂ ਵੀ ਠੰਡੇ ਥਾਂ ਜਾਈਏ ਕਿਤੇ, ਹਨਾ। ਜੀਅ ਤਾਂ ਉਹਨਾਂ ਦਾ ਵੀ ਕਰਦਾ ਹੋਊ, ਪਰ ਉਹ ਬੋਲ ਕੇ ਦੱਸ ਨਹੀਂ ਸਕਦੇ। ਅੱਜ ਆਪਾਂ ਉਹਨਾਂ ਬੇਜ਼ੁਬਾਨ ਪਸ਼ੂਆਂ ਵਾਸਤੇ ਇੱਕ ਸ਼ਿਮਲੇ ਵਰਗੀ ਚੀਜ਼ ਆਪਾਂ ਘਰੇ ਹੀ ਤਿਆਰ ਕਰਨ ਲੱਗੇ ਹਾਂ ਤੇ ਬਹੁਤ ਥੋੜ੍ਹੇ ਪੈਸਿਆਂ ਦੇ ਵਿੱਚ, ਸਿਰਫ ਹੀ 1200-1500 ਰੁਪਏ ਦੇ ਵਿੱਚ ਇਹ ਚੀਜ਼ ਤਿਆਰ ਹੋ ਜਾਂਦੀ ਹੈ ਤੇ ਪਸ਼ੂਆਂ ਨੂੰ ਮਿੱਤਰੋ ਸ਼ਿਮਲਾ ਹੀ ਬਣ ਜਾਂਦਾ। ਕਈ ਭਰਾਵਾਂ ਦੇ ਇਹ ਪਹਿਲਾਂ ਲੱਗਿਆ ਵੀ ਹੋਊਗਾ, ਚਲੋ ਆਪਾਂ ਵੀ ਲਾਉਣ ਲੱਗੇ ਸੀ, ਮੈਂ ਚੱਲ ਵੀਡੀਓ ਬਣਾ ਕੇ ਉਹਨਾਂ ਭਰਾਵਾਂ ਨੂੰ ਦੱਸ ਦਈਏ ਜਿਨ੍ਹਾਂ ਦੇ ਨਹੀਂ ਲੱਗੇ ਹਜੇ ਤੱਕ। ਪਰ ਇਹ ਲੱਗਣ ਤੋਂ ਬਾਅਦ ਮੈਂ ਪਤਾ ਕੀਤਾ ਵੀ ਪਸ਼ੂਆਂ ਦਾ ਦੁੱਧ ਵੇਖਿਓ ਵੱਧਦਾ, ਠੀਕ ਹੈ। ਇਹ ਲੱਗਣ ਤੋਂ ਬਾਅਦ ਪਸ਼ੂਆਂ ਦੇ ਦੁੱਧ ਦੀ ਫੈਟ ਵੇਖਿਓ ਵੱਧਦੀ ਤੁਸੀਂ। 1200-1500 ਰੁਪਏ ਯਾਰ ਚੀਜ਼ ਕੁਝ ਵੀ ਨਹੀਂ ਹੁੰਦੀ, ਨਾਲੇ ਤਾਂ ਪਸ਼ੂ ਸੌਖੇ ਰਹਿਣਗੇ ਤੇ ਨਾਲੇ ਆਪਣੀ ਦੁੱਧ ਦੀ ਫੈਟ ਵਧੂਗੀ, ਦੁੱਧ ਵੀ ਵਧੂਗਾ, ਖਰਚਾ ਤਾਂ ਆਪਣਾ ਪੂਰਾ ਹੋ ਹੀ ਜਾਣਾ, ਪਸ਼ੂਆਂ ਦੀ ਜਾਨ ਤਾਂ ਸੌਖੀ ਹੋਈ ਯਾਰ। ਅੱਜ ਫਿਰ ਸਾਰਾ ਸਮਾਨ ਦਿਖਾਉਣਾ ਵੀ ਕੀ ਕੀ ਚੀਜ਼ਾਂ ਲੱਗਦੀਆਂ ਵਿੱਚ।
ਲਓ ਵੀ ਸੱਜਣੋ, ਆਹੀ ਸਮਾਨ ਲੱਗਣਾ ਸਾਰਾ ਜਿਹੜਾ ਮੰਜੇ ਤੇ ਪਿਆ। ਆਪਾਂ 120 ਫੁੱਟ ਪਾਈਪ ਲਿਆਂਦੀ ਆ, 8 ਫੁਹਾਰੇ ਲਾਉਣੇ ਆ ਆਪਾਂ। ਬਾਕੀ ਤੁਹਾਡੇ ਫੁਹਾਰਿਆਂ ਦੀ ਗਿਣਤੀ ਹਿਸਾਬ ਨਾਲ ਪਾਈਪ ਵੱਧ ਘੱਟ ਲੱਗ ਜੂਗੀ। ਇਹ ਇੱਟੀਆਂ ਲੱਗਣਗੀਆਂ, ਕੁਝ ਬੈਂਡ ਲੱਗਣਗੇ ਤੇ ਇਹ ਆ ਸੱਜਣੋ ਫੁਹਾਰੇ, ਜਿਨ੍ਹਾਂ ਰਾਹੀਂ ਪਾਣੀ ਨੇ ਫੌਗ ਬਣ ਕੇ ਉੱਡਣਾ ਤੇ ਥਾਂ ਨੂੰ ਠੰਡਾ ਕਰਨਾ ਉਸ ਨੂੰ। ਇਹ 50 ਕੁ ਰੁਪਈਆਂ ਦਾ ਪੀਸ ਆ, ਕੋਈ ਬਾਹਲਾ ਮਹਿੰਗਾ ਨਹੀਂ ਹੈਗਾ ਤੇ ਚੀਜ਼ ਬੜੀ ਘੈਂਟ ਹੈ। ਤੇ ਸੱਜਣੋ, ਇਹ ਪ੍ਰੋਸੈਸ ਕਰਤਾ ਸਟਾਰਟ ਆਪਾਂ ਫੁਹਾਰੇ ਫਿੱਟ ਕਰਨ ਦਾ। ਤੇ ਫੁਹਾਰੇ ਫਿੱਟ ਕਰਨ ਲਈ ਇੱਕ ਛੋਟਾ ਜਿਹਾ ਸੈਟਅਪ ਕਰਨਾ ਪੈਂਦਾ ਹੈਗਾ। ਉਹ ਸੈਟਅਪ ਕੀ ਹੈਗਾ ਤੁਹਾਨੂੰ ਦੱਸਦੇ ਹਾਂ ਸਾਰਾ। ਕਿ ਆਹ ਦੇਖੋ, ਲੋਹੇ ਦੀ ਤਾਰ ਹੈ ਜਿਹੜੀ, ਇਹਦਾ ਜਾਲ ਵਿਛਾਉਣਾ ਪੈਂਦਾ। ਜਾਲ ਵੀ ਕਿਹੜਾ, ਬਸ ਇੱਕ ਤਾਰ ਸਿੱਧੀ ਲੰਘਾ ਦਿਓ ਤੇ ਉਹਦੇ ਵਿੱਚ ਦੀ ਕਾਟੀਆਂ ਪਾ ਦਿਓ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਆ। ਇਹ ਸਿੱਧੀ ਤਾਰ ਦੇ ਨਾਲ ਕਾਟੀਆਂ ਪਾ ਦਿਓ, ਇਹਦੇ ਨਾਲ ਜਿਹੜੀਆਂ ਪਾਣੀ ਵਾਲੀਆਂ ਪਾਈਪਾਂ ਉਹ ਬੰਨੀਆਂ ਜਾਣਗੀਆਂ, ਕਿਉਂਕਿ ਕੱਲੀਆਂ ਪਾਈਪਾਂ ਤਾਂ ਖੜਨੀਆਂ ਨਹੀਂ ਉਹ, ਨਾ ਹੀ ਕਿਤੇ ਗੱਡੀਆਂ ਜਾਣੀਆਂ ਤਾਂ ਆਹ ਜਾਂ ਉੱਚਾ ਕਰਕੇ ਲਾਵਾਂਗੇ ਤਾਂ ਉਹਨਾਂ ਨੇ ਠੰਡਕ ਨਹੀਂ ਦੇਣੀ ਗੀ ਛੱਤ ਦੇ ਨਾਲ ਲਾਵਾਂਗੇ ਤਾਂ। ਇਸ ਕਰਕੇ ਛੱਤ ਤੋਂ ਥੋੜ੍ਹੀਆਂ ਜਿਹੀਆਂ 2 ਫੁੱਟ ਨੀਵੀਆਂ ਤੇ ਤਾਰ ਬੰਨ੍ਹ ਦਿਓ, ਤਾਰ ਦੇ ਨਾਲ ਇਹ ਪਾਈਪਾਂ ਵਲੇਟੀਆਂ ਜਾਣਗੀਆਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਤਾਰ ਸਾਰੀ ਲਾ ਚੁੱਕੇ ਆਂਗੇ। ਹੁਣ ਆਪਾਂ ਸਾਰੀ ਫਿਟਿੰਗ ਕਰਦੇ ਹਾਂ ਪਾਈਪਾਂ ਦੀ। ਪਾਈਪਾਂ ਦੀ ਫਿਟਿੰਗ ਕਰਨ ਵਾਸਤੇ ਆਪਾਂ ਨੂੰ ਲੋੜ ਪੈਣੀ ਸੀ ਘੋੜੀਆਂ ਦੀ, ਕਿਉਂਕਿ ਉੱਚੀਆਂ ਸੀਗੀਆਂ। ਪਰ ਆਪਾਂ ਘੋੜੀਆਂ ਕਿੱਥੋਂ ਲੈ ਕੇ ਆਵਾਂਗੇ? ਆਪਾਂ ਲਾਵਾਂਗੇ ਦੇਸੀ ਜੁਗਾੜ। ਪੱਠਿਆਂ ਵਾਲੀ ਗੱਡੀ ਖਿੱਚ ਕੇ ਆਪਾਂ ਉੱਥੇ ਲਾ ਲਈ ਤੇ ਘੋੜੀ ਦਾ ਕੰਮ ਦੇਊਗੀ। ਇਹਦੇ ਉੱਤੇ ਖੜ੍ਹ ਕੇ ਆਪਾਂ ਆਰਾਮਦਾਰੀ ਦੇ ਨਾਲ, ਨਾਲੇ ਡਿੱਗਣ ਦਾ ਡਰ ਨਹੀਂ, ਪਾਈਪਾਂ ਦੀ ਫਿਟਿੰਗ ਕਰ ਦਿਆਂਗੇ। ਦੇਖੋ, ਪਾਈਪਾਂ ਜਿਹੜੀਆਂ ਲੋਹੇ ਦੀ ਤਾਰ ਦੇ ਨਾਲ ਆਪਾਂ ਚੇਪੀ ਦੇ ਨਾਲ ਵਲੇਟ ਦਿਆਂਗੇ। ਲੈ ਵੀ ਸੱਜਣੋ, ਮੈਂ ਵੀਡੀਓ ਥੋੜ੍ਹੀ ਜਿਹੀ ਫਾਸਟ ਕਰਕੇ ਲਾ ਦੀ, ਕਿਉਂਕਿ ਆਪਾਂ ਸਮਾਂ ਖਰਾਬ ਨਹੀਂ ਕਰਨਾ। ਜਲਦੀ ਜਲਦੀ ਕਰਕੇ ਫਿਟਿੰਗ ਦੇ ਆਪਾਂ ਫੁਹਾਰੇ ਚਲਾਵਾਂਗੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਨਿੱਕਾ ਜਿਹਾ ਸਵਾਲ ਪੁੱਛਦਾ, ਤੁਹਾਨੂੰ ਇਹ ਦਰਵਾਜ਼ਾ ਦੱਸੋ ਵੀ ਕਿੰਨਾ ਕੁ ਪੁਰਾਣਾ ਲੱਗਦਾ? ਵੇਹਣਿਆ ਵੀ ਕਿਹਨੂੰ ਕਿਹਨੂੰ ਅੰਦਾਜ਼ਾ ਲੱਗਦਾ ਵੀ ਇਹ ਦਰਵਾਜ਼ਾ ਕਿੰਨਾ ਪੁਰਾਣਾ? ਨਹੀਂ ਫਿਰ ਤੁਹਾਨੂੰ ਮੈਂ ਦੱਸੂਗਾ, ਵੀਡੀਓ ਫੁੱਲ ਵੀ ਲੈ ਕੇ ਆਊਂ, ਦਰਵਾਜ਼ੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ ਇਹਦੇ ਬਾਰੇ। ਬਹੁਤ ਪੁਰਾਣਾ ਦਰਵਾਜ਼ਾ, ਤੁਸੀਂ ਲਾਓ ਅੰਦਾਜ਼ਾ ਵੀ ਕਿੰਨਾ ਕੁ ਹੋ ਸਕਦਾ। ਤੇ ਇਹ ਹੋ ਗਈ ਫਿਟਿੰਗ ਲਗਭਗ ਕੰਪਲੀਟ।
ਤੇ ਆਹ ਹੈ ਸੱਜਣੋ ਰਾਮਬਾਣ ਫਿਲਟਰ ਪਾਣੀ ਵਾਲਾ, ਜਿਹਦਾ ਆਪਾਂ ਸਾਫ਼ ਕਰਕੇ ਪਾਣੀ ਪੀਂਦੇ ਹੁੰਦੇ ਆ। ਇਹ ਆਪਣੇ ਘਰੇ ਘੱਟੋ ਘੱਟ 10-11 ਸਾਲ ਹੋ ਗਏ ਇਹ ਖਰਾਬ ਹੀ ਖੜ੍ਹਾ ਗਾ। ਇਹ ਕਿਸੇ ਕੰਮ ਨਹੀਂ ਸੀਗਾ, ਕਬਾੜ ਸੀਗਾ, ਪਰ ਇਹ ਕਬਾੜ ਕੰਮ ਆ ਗਿਆ। ਜਿਹਦੇ ਵਿੱਚੋਂ ਬਾਕੀ ਸਾਰਾ ਸਮਾਨ ਕੱਢ ਦਿਆਂਗੇ, ਸਿਰਫ ਇਹਦੇ 'ਚ ਮੋਟਰ ਰੱਖਾਂਗੇ ਜਿਹੜੀ ਫੁਹਾਰਿਆਂ ਨੂੰ ਪਾਣੀ ਸਪਲਾਈ ਕਰੂਗੀ। ਜੇ ਕਿਸੇ ਦੇ ਵੀ ਘਰੇ ਖੜ੍ਹਾ ਤਾਂ ਇਹ ਮੋਟਰ ਕੰਮ ਕਰਦੀ ਹੁੰਦੀ ਹੈ, ਬਹੁਤ ਘੱਟ ਖਰਾਬ ਹੁੰਦੀ ਆ। ਆਪਾਂ ਜੁਗਾੜ ਹੀ ਲਾਉਣਾ ਸੀਗਾ, ਇਹਦੇ ਨਾਲ ਜੁਗਾੜ ਲਾ ਕੇ ਆਪਾਂ ਇਹੀ ਫਿੱਟ ਕਰ ਦਿਆਂਗੇ। ਤੇ ਦੋਸਤੋ, ਆਪਾਂ ਨੂੰ ਕੋਈ ਵੱਖ ਪਾਣੀ ਵਾਲੀ ਟੈਂਕੀ ਧਰਨ ਦੀ ਲੋੜ ਨਹੀਂ। ਜਿਹੜੀ ਪਾਣੀ ਵਾਲੀ ਟੈਂਕੀ ਆਪਣੇ ਆਮ ਘਰਾਂ 'ਚ ਹੁੰਦੀ ਆ, ਉਹਦੇ 'ਚੋਂ ਕਨੈਕਸ਼ਨ ਦੇ ਦਿਓ ਪਾਣੀ ਦਾ ਤੇ ਫਿਲਟਰ ਦੇ ਵਿੱਚ ਪਾਣੀ ਇਨ ਕਰ ਦਿਓ, ਤੇ ਦੂਜੇ ਪਾਸੇ ਫਿਰ ਜਿਹੜਾ ਫੁਹਾਰਿਆਂ ਦੇ ਵਿੱਚ ਪਾਣੀ ਜਾਣਾ ਗਾ, ਉਹ ਪਾਈਪ ਦੂਜੇ ਪਾਸੇ ਲਾ ਕੇ ਫੁਹਾਰਿਆਂ 'ਚ ਪਾਣੀ ਆਟੋਮੈਟਿਕ ਜਾਈ ਜਾਊਗਾ। ਆਪਾਂ ਇੱਥੇ ਲਾਵਾਂਗੇ ਫਿਲਟਰ ਹੁਣ। ਲਓ ਸੱਜਣੋ, ਮੈਂ ਫਿਲਟਰ ਲਾਉਣ ਲੱਗਿਆ। ਇਹ ਆਹ ਟੰਗਤਾ ਫਿਲਟਰ ਕਰਕੇ, ਤੇ ਇਹਦੇ ਨਾਲ ਨਾ ਇੱਕ ਉਹ ਤੁਸੀਂ ਦੇਖ ਸਕਦੇ ਹੋ ਪਰਲੇ ਪਾਸੇ ਇੱਕ ਹੋਰ ਫਿਲਟਰ ਜਿਹਾ ਲਾਇਆ ਹੋਇਆ। ਇਹ ਜ਼ਰੂਰੀ ਆ ਬਿਲਕੁਲ ਲਾਉਣਾ, ਕਿਉਂਕਿ ਜਿਹੜਾ ਰੇਤਾ ਮਿੱਟੀ ਆ ਟੈਂਕੀ ਦੇ ਵਿੱਚੋਂ ਆਊਗਾ ਪਾਣੀ 'ਚੋਂ, ਸਾਰਾ ਇੱਥੇ ਖੜ੍ਹ ਜੂਗਾ। ਜੇ ਨਾ ਲਾਇਆ ਤਾਂ ਪਾਣੀ ਵਾਲੀ ਮੋਟਰ ਵਿੱਚ, ਫਿਲਟਰ ਵਾਲੀ ਮੋਟਰ ਵਿੱਚ ਦੀ ਪਾਣੀ ਲੰਘ ਜੂ, ਪਰ ਫੁਹਾਰਿਆਂ 'ਚ ਜਾ ਕੇ ਅੜ ਜੂਗਾ। ਲੈ ਵੀ ਸੱਜਣੋ, ਫੁਹਾਰੇ ਤਿਆਰ ਹੈ, ਬਿਲਕੁਲ ਚੱਲ ਚੁੱਕੇ ਆ। ਇਹ ਕਨੈਕਸ਼ਨ ਕਰਕੇ ਆਪਾਂ A to Z ਸਾਰਾ ਤੁਹਾਨੂੰ ਸਿਸਟਮ ਦੱਸਿਆ ਹੈਗਾ, ਕਰਕੇ ਉਵੇਂ ਲਾਤਾ, ਫੁਹਾਰੇ ਲਗਭਗ ਚੱਲ ਪਏ ਆ। ਬਾਕੀ ਆ ਦੇਖ ਸਕਦੇ ਹੋ ਤੁਸੀਂ, ਆ ਧੁੱਪ ਦੇ ਵਿੱਚ ਦਿਖਦੇ ਆ ਫੁਹਾਰੇ ਚੱਲਦੇ, ਐਂ ਲੱਗਦਾ ਹੋਊ ਪਾਣੀ ਬਾਹਲਾ ਡੋਲੀ ਜਾਂਦੇ ਆ, ਪਰ ਪਾਣੀ ਇਹ ਫੌਗ ਹੈ, ਇੱਕ ਧੂੰਆਂ ਜਾਂ ਜਿਵੇਂ ਇੱਕ ਧੁੰਦ ਜਿਹੀ ਬਣਾ ਕੇ ਸਿੱਟੀ ਜਾਂਦੇ ਹੈਗੇ। ਚਿੱਕੜ ਨਹੀਂ ਕਰਦੇ ਜਮਾਂ ਹੀ, ਬਿਲਕੁਲ ਹੀ ਨਹੀਂ ਕਰਦੇ ਚਿੱਕੜ ਤਾਂ। 15-18 ਮਿੰਟ ਹੋ ਗਏ ਨਾ ਚੱਲੀ ਜਾਂਦਿਆਂ ਨੂੰ, ਹਨਾ। ਤੇ ਦਰਵਾਜ਼ੇ ਦੇ ਵਿੱਚ ਪੂਰਾ ਠੰਡਾ ਜਿਹਾ ਮਾਹੌਲ ਬਣ ਗਿਆ ਹੈ ਵੀ ਨਾਰਮਲ ਜਿਹਾ ਟੈਂਪਰੇਚਰ ਤਾਂ ਹੋ ਵੀ ਗਿਆ। ਵੇਖ ਲਓ 15-18 ਮਿੰਟਾਂ ਦੇ ਵਿੱਚ ਵਿੱਚ ਦੇਖ ਸਕਦੇ ਹੋ ਤੁਸੀਂ, ਦਿਖਦੇ ਵੀ ਆ ਚੱਲਦੇ, ਪੂਰੇ ਦਿਖਦੇ ਹੈਗੇ ਵੀਡੀਓ ਦੇ ਵਿੱਚ, ਹਨਾ। ਤੇ ਇਹ ਸੱਜਣੋ ਹੈਗੀ ਦੁਪਹਿਰ ਦੀ ਵੀਡੀਓ, 2:30 ਵੱਜ ਚੁੱਕਿਆ, 2 ਵੱਜ ਕੇ ਤੇ 36 ਮਿੰਟ ਹੋ ਗਏ। ਤੇ ਪਸ਼ੂ ਦੇਖੋ ਤੁਸੀਂ ਕਿੰਨੀ ਆਰਾਮਦਾਰੀ ਨਾਲ ਬੈਠੇ ਆ। ਇਹ ਅੱਗੇ ਇੱਥੇ ਕੀ ਹਾਲ ਹੁੰਦਾ ਸੀਗਾ, ਪਸ਼ੂ ਇੱਥੇ ਗੋਹਾ ਹੀ ਵੱਢੀ ਜਾਂਦੇ, ਪੂਛਾਂ ਮਾਰੀ ਜਾਂਦੇ, ਮੱਖੀਆਂ ਖਾ ਗਈਆਂ, ਗਰਮੀ ਖਾ ਗਈ, ਹਨਾ। ਤੇ ਦਰਵਾਜ਼ਾ ਦੇਖੋ ਤੁਸੀਂ ਸੁੱਕਣ ਸੁੱਕਾ ਪਿਆ ਬਈ, ਅੱਜ ਕੋਈ ਪਸ਼ੂਆਂ ਨੇ ਗੋਹਾ ਨਹੀਂ ਵੱਢਿਆ, ਬੈਠੇ ਗਾਲੇ ਵੱਢੀ ਜਾਂਦੇ ਆ ਇਕੱਲਾ। ਦੇਖੋ ਬੜਾ ਨਜ਼ਾਰੇ ਵਾਲਾ ਮਾਹੌਲ ਬਣਿਆ ਵਾ ਸ਼ਿਮਲਾ ਹੀ ਵਾਕਈ। ਮੈਂ ਜਿਹੜਾ ਵੀਡੀਓ ਦੇ ਸ਼ੁਰੂ 'ਚ ਕਿਹਾ ਸੀ ਨਾ ਵੀ ਸ਼ਿਮਲਾ ਬਣਾ ਦਿਆਂਗੇ, ਵਾਕਈ ਯਾਰ ਸ਼ਿਮਲਾ ਬਣਾ ਦਿਆਂਗੇ। ਘੱਟੋ ਘੱਟ ਨਾ ਵਾਲਾ 8-7 ਡਿਗਰੀ ਟੈਂਪਰੇਚਰ ਦਾ ਫਰਕ ਆ ਦਰਵਾਜ਼ੇ ਦਾ ਹੋਰ ਦੂਜੇ ਕਮਰਿਆਂ ਦੇ ਨਾਲੋਂ। ਇੰਨਾ ਕੁ ਠੰਡਕ ਬਣੀ ਹੈਗੀ ਇਹਨਾਂ ਦੇ ਨਾਲ, ਹਨਾ। ਤੇ ਪਸ਼ੂ ਵੇਖੋ ਤੁਸੀਂ ਕਿੰਨੀ ਆਰਾਮਦਾਰੀ ਨਾਲ ਬੈਠੇ ਆ, ਬਾ ਨਜ਼ਾਰਾ ਆਇਆ। ਤੜਕੇ ਜਦੋਂ ਦੇ ਬਹਿ ਗਏ ਪਤੰਦਰ ਖੜੇ ਨਹੀਂ ਹੋਏ ਉਦੋਂ ਬਾਅਦ, ਹੋਰ ਤਾਂ ਕਹਿਣਾ ਹੀ ਕੀ ਹੈ। ਦੋਸਤੋ, ਲਗਭਗ 5:30 ਦਾ ਟਾਈਮ ਹੋ ਗਿਆ ਸ਼ਾਮ ਦਾ, ਪਰ ਇੱਥੇ ਧੁੱਪ ਹਜੇ ਵੀ ਆਈ ਜਾਂਦੀ ਆ। ਮੇਰਾ ਇਰਾਦਾ ਇਹ ਆ ਵੀ ਇੱਥੇ ਵੀ ਲਿਆ ਕੇ ਫੁਹਾਰੇ ਜੇ ਲਾ ਦਈਏ, ਬਾਹਰ ਵੀ ਚੱਲੀ ਜਾਣਗੇ। ਆ ਵੇਖੋ ਅੰਦਰੋਂ ਪਸ਼ੂ ਕੱਢੇ ਆ, ਪਿੰਡੇ ਤੇ ਹਜੇ ਮਾੜਾ ਮਾੜਾ ਪਾਣੀ ਜਾ ਖੜਾ ਹੈਗਾ। ਬੜਾ ਨਜ਼ਾਰਾ ਸੀ ਅੰਦਰ ਪਸ਼ੂਆਂ ਨੂੰ, ਬਾਹਰ ਆ ਕੇ ਧੁੱਪ ਆ ਗਈ। ਮੇਰਾ ਇਰਾਦਾ ਵੀ ਇੱਥੇ ਬਾਹਰ ਵੀ ਲਾ ਦਈਏ ਲਿਆ ਕੇ। ਤੇ ਅੰਦਰ ਤੁਹਾਨੂੰ ਮੈਂ ਚਿੱਕੜ ਦਿਖਾਉਣਾ, ਜਮਾਂ ਹੀ ਹੈ ਨਹੀਂ ਯਾਰ। ਤੁਸੀਂ ਹੈਰਾਨ ਮੰਨ ਜਾਓਗੇ ਵੀ ਸਾਰਾ ਦਿਨ ਫੁਹਾਰੇ ਚੱਲੀ ਗਏ ਆ, ਪਾਣੀ ਡੁੱਲੀ ਗਿਆ, ਘੱਟੋ ਘੱਟ 150 ਲੀਟਰ ਟੈਂਕੀ ਦੇ ਵਿੱਚੋਂ ਪਾਣੀ ਖਪਤ ਹੋ ਗਿਆ, ਪਰ ਥੱਲੇ ਚਿੱਕੜ ਦੇਖੋ ਤੁਸੀਂ, ਬੂੰਦ ਵੀ ਹੈ ਨਹੀਂ ਆ। ਇਹ ਜਿਹੜਾ ਤੁਸੀਂ ਮਾੜਾ ਮੋਟਾ ਚਿੱਕੜ ਦੇਖ ਰਹੇ ਹੋ, ਪਸ਼ੂਆਂ ਦਾ ਮਲ ਮੂਤਰ ਆ, ਉਹਦਾ ਚਿੱਕੜ ਹੈਗਾ, ਪਰ ਫੁਹਾਰਿਆਂ ਦੇ ਪਾਣੀ ਦਾ ਕੋਈ ਵੀ ਚਿੱਕੜ ਨਹੀਂ ਹੋਇਆ ਯਾਰ। ਬਹੁਤ ਘੈਂਟ ਚੀਜ਼ ਆ ਮਿੱਤਰੋ, ਜਿਹਨੇ ਪਸ਼ੂ ਰੱਖੇ ਆ ਨਾ, 5 ਆ, 4 ਆ, 2 ਆ, 1 ਆ, ਫੁਹਾਰੇ ਜ਼ਰੂਰ ਲਾਓ, ਪਸ਼ੂਆਂ ਦੀ ਯਾਰ ਜ਼ਿੰਦਗੀ ਬਦਲ ਜਾਂਦੀ ਆ। ਫੈਟ ਵੇਖਿਓ ਤੁਸੀਂ ਵੱਧਦੀ, ਦੁੱਧ ਵੇਖਿਓ ਵੱਧਦਾ, ਪਸ਼ੂ ਖੁਸ਼ ਵੇਖਿਓ ਰਹਿੰਦਾ ਤੁਸੀਂ। ਠੀਕ ਆ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਹੋਰ ਸੱਜਣਾ ਮਿੱਤਰਾਂ ਤੱਕ ਪਹੁੰਚਾ ਦਿਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।